ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗੇ। ਹਾਂਜੀ ਸੰਗਤ ਜੀ, ਇਹ ਸਾਨੂੰ ਬਾਪੂ ਜੀ ਮਿਲੇ ਅੱਜ ਪਿੰਡ ਮਾਂਗਟਾਂ ਤੇ ਉੱਥੇ ਇੱਕ ਵੀਰ ਦੀ ਕਾਲ ਆਉਂਦੀ ਆ, ਜਿਹੜਾ ਵੀਰ ਫੋਟੋਗ੍ਰਾਫਰੀ ਦਾ ਕੰਮ ਕਰਦਾ ਆ। ਉਹ ਵੀਰ ਦਾ ਫੋਨ ਆਇਆ, ਬਾਈ ਜੀ ਸਾਡੇ ਜਿਹੜਾ ਅੱਡੇ ਦੇ ਵਿੱਚ ਇੱਕ ਬਜ਼ੁਰਗ ਆ ਜਿਹੜਾ ਆਪਣੇ ਬਾਰੇ ਕੋਈ ਸਹੀ ਨਹੀਂ ਦੱਸ ਰਹੇ। ਜਦੋਂ ਪੁੱਛਣ ਤੇ ਕੋਈ ਬੇਗੋਵਾਲ ਦੱਸ ਦਿੰਦੇ ਆ, ਕੋਈ ਥੋੜੇ ਚਿਰਾਂ ਬਾਅਦ ਕੋਈ ਅਲੱਗ ਵੀ ਦੱਸ ਦਿੰਦੇ ਆ, ਵੀ ਆਪਣੇ ਵੱਲ ਕਲੀਅਰ ਨਹੀਂ ਦੱਸ ਰਹੇ ਵੀ ਬਾਈ ਜੀ ਵੀ ਤੁਹਾਡੀਆਂ ਵੀਡੀਓ ਅਸੀਂ ਦੇਖਦੇ ਆ ਤੇ ਕਿਰਪਾ ਕਰਕੇ ਤੁਸੀਂ ਜਿਹੜਾ ਉਹਨਾਂ ਬਜ਼ੁਰਗਾਂ ਨੂੰ ਉਹਨਾਂ ਦਾ ਘਰ ਤੱਕ ਜ਼ਰੂਰ ਪਹੁੰਚਾਓ। ਤੇ ਫਿਰ ਸਾਡਾ ਟੀਮ ਮੈਂਬਰ ਸਾਡਾ ਜਗਰੂਪ ਸਿੰਘ ਜੋ ਦਸੂਹੇ ਦਾ ਸਾਰਾ ਏਰੀਏ ਦਾ ਇਹ ਵੀਰ ਵੀ ਦੇਖਦਾ, ਤੇ ਇਹਨੂੰ ਵੀਰ ਨੂੰ ਫੋਨ ਕੀਤਾ ਤਾਂ ਫਿਰ ਜਾ ਕੇ ਜਿਹੜਾ ਇਹ ਭਰਾ ਸਾਡਾ ਲੈ ਕੇ ਆਇਆ। ਬਾਪੂ ਜੀ ਪਿੰਡ ਕਿਹੜਾ ਆ?
ਪਿੰਡ ਆਪਣੇ ਹੈਗਾ ਆ ਬੇਗੋਵਾਲ, ਮਸੂਦਪੁਰ, ਨਡਾਲਾ, ਸਾਰੇ ਨਿੱਕੀ ਨਿਆਣੀ ਉਹ ਵੀ ਆਪਣਾ ਪਿੰਡ ਆ।
ਲੱਗ ਗਿਆ। ਅੱਛਾ, ਨਡਾਲਾ। ਹਾਂਜੀ, ਅੱਛਾ,
ਅੱਛਾ, ਪੂਰਾ ਬੇਗੋਵਾਲ ਸਾਰੇ ਤੋੜ ਭਲੇ।
ਇੱਥੇ ਕਿੱਦਾਂ ਪਹੁੰਚੇ ਬਾਪੂ ਜੀ ਤੁਸੀਂ? ਇੱਥੇ ਕਿੱਦਾਂ?
ਇੱਥੇ ਭੁਲੇਖੇ ਨਾਲ ਜਾਣਾ ਸੀ ਪਰ ਸਹੁਰਿਆਂ ਦੇ, ਆ ਗਿਆ ਭੁਲੇਖੇ ਨਾਲ ਇੱਧਰ ਨੂੰ।
ਅੱਛਾ, ਸਹੁਰੇ ਕਿੱਥੇ ਆ? ਸਹੁਰੇ ਕਿੱਥੇ ਤੁਹਾਡੇ? ਸਹੁਰੇ
ਸਹੁਰੇ ਮੇਰੇ ਇੱਥੇ ਫਰੀਕੇ ਤੇ ਭੂਆ ਸੱਸ ਦੇ ਸਹੁਰੇ ਪੇਕੇ ਉਹ ਹੈਗੇ ਦਸੂਹੇ।
ਤਰੀਕੇ ਗਏ। ਅੱਛਾ, ਲੈ ਕੇ ਵੀ ਚੱਲਦੇ, ਇੱਕ ਲਾਈਵ ਵੀ ਚਲਵਾ ਲਾ। ਤੇ ਲਾਈਵ ਵੀ ਆਪਾਂ, ਮੈਂ ਆਪਣੀ ਟੀਮ ਨੂੰ ਕਹਿੰਦਾ ਜ਼ਰੂਰ ਵੀ ਜਿਹੜਾ ਲਾਈਵ ਤੇ ਥੋੜਾ ਜਲਦੀ ਜ਼ਿਆਦਾ ਪਤਾ ਲੱਗ ਜਾਣਾ, ਵੀ ਜ਼ਰੂਰ ਜਿਹੜੇ ਸਾਡੇ ਭਰਾ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਬੇਗੋਵਾਲ ਦਾ, ਜਿਹੜੇ ਦੱਸਦੇ ਆ ਵੀ ਬੇਗੋਵਾਲ ਦਾ, ਵੀ ਆਪਾਂ ਬੇਗੋਵਾਲ ਦਾ।
ਬਾਬਾ ਜੀ ਮੇਰਾ ਬੇਟਾ ਆ ਬਾਬੇ ਵਾਝਾ ਸਿੰਘ, ਬਾਬਾ ਰੂਪ ਸਿੰਘ।
ਅੱਛਾ, ਜਿੱਥੇ ਤੁਸੀਂ ਰਹਿੰਦੇ ਆ?
ਆਹੋ।
ਤੁਹਾਡੇ ਘਰ ਚ ਕੌਣ ਕੌਣ ਆ?
ਹੈਂ, ਸਾਡੇ ਘਰ ਚ ਮੈਂ ਇਕੱਲਾ ਹੀ ਆ, ਪੂਰੇ ਵੱਖਰੀ ਆ ਸਾਰੇ।
ਤੁਹਾਡੇ ਘਰ ਚ ਕੌਣ ਕੌਣ ਆ? ਹਾਂ,
ਮੈਂ ਵੱਖਰੀ ਆ, ਉਹ ਵੱਖਰਾ, ਉਹ ਵੱਖਰੇ ਆ। ਬਾਕੀ
ਤੁਸੀਂ ਬੇਗੋਵਾਲ ਤੋਂ ਬਾਪੂ ਜੀ ਬਹੁਤ ਦੂਰ ਆ ਗਏ ਆ।
ਹੈਂ,
ਪਹਿਲਾਂ ਤੁਸੀਂ ਕੁਝ ਹੋਰ ਦੱਸਿਆ ਸੀ ਉੱਥੇ, ਉੱਥੇ ਉਹ ਦੱਸਦੇ ਕੁਝ ਹੋਰ ਦੱਸਿਆ।
ਆਹੋ,
ਤੁਹਾਡਾ ਸਹੀ ਕਿਹੜਾ ਪਿੰਡ ਆ?
ਸਹੀ ਪਿੰਡ ਸਹੀ ਉਚਾਉਣਾ ਮਸੂਦਪੁਰੋਂ ਬੇਗੋਵਾਲ, ਬੇਗੋਵਾਲ ਤੋਂ ਇੱਧਰ ਇੱਧਰ ਮੁਕੇਰੀਆਂ ਆ ਦਸੂਹੇ ਵਾਲੇ ਇਹਦੇ ਵਿੱਚ।
ਹਾਂ, ਤੁਸੀਂ ਇੱਥੇ ਕਿੱਦਾਂ ਆ ਗਏ ਇੱਥੇ?
ਮੈਂ ਆ ਗਿਆ ਭੁਲੇਖੇ ਨਾਲ ਇੱਧਰ।
ਅੱਛਾ, ਭੁਲੇਖੇ ਨਾਲ।
ਆਹ ਭੁਲੇਖੇ
ਤੁਹਾਡਾ ਮੋਬਾਈਲ ਨੰਬਰ ਯਾਦ ਆ ਤੁਹਾਨੂੰ ਕੁਝ?
ਆ ਫੋਨ ਨੰਬਰ ਮੇਰੇ ਕੋਲ ਪਿੰਡ ਰਹਿ ਗਿਆ।
ਫੋਨ ਨੰਬਰ ਨਹੀਂ ਯਾਦ?
ਆ ਨਹੀਂ, ਉਹ ਦੱਸਾਂ ਭਿੱਜ ਗਿਆ ਸੀ।
ਅੱਛਾ, ਭੇਜ ਗਿਆ।
ਆ ਨੂੰਹ ਨਾਲ ਕੱਪੜੇ ਧੋ ਕੇ ਗਿਆ।
ਹਾਂ ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਪਿਆ ਮੰਨੇ ਜੁੜੇ ਬੰਦੇ। ਤੇ ਸੰਗਤ ਜੀ, ਇਹ ਬਜ਼ੁਰਗ ਆ, ਸਾਨੂੰ ਜਿਹੜਾ ਦਸੂਹੇ ਦੇ ਲਾਗੇ ਪਿੰਡ ਮਾਨਤਾ ਤੋਂ ਕਾਲ ਆਈ ਆ। ਇੱਕ ਵੀਰ ਆ ਫੋਟੋਗ੍ਰਾਫਰੀ ਦਾ ਕੰਮ ਕਰਦਾ, ਉਹ ਵੀਰ ਨੇ ਕਾਲ ਕੀਤੀ ਸੀ। ਫਿਰ ਮੈਂ ਟੀਮ ਸਾਡੀ ਜਗਰੂਪ ਸਿੰਘ ਦੀ ਡਿਊਟੀ ਲਾਈ ਆ ਕਿ ਉਹ ਸਾਡੀ ਟੀਮ ਮੈਂਬਰ ਆ, ਤੇ ਇਹ ਫਿਰ ਵੀਰ ਲੈ ਕੇ ਆਇਆ ਬਜ਼ੁਰਗਾਂ ਨੂੰ। ਤੇ ਹੁਣ ਬਜ਼ੁਰਗ ਜਿਹੜਾ ਆਪਣੇ ਬਾਰੇ ਬੇਗੋਵਾਲ ਦੱਸਦੇ ਆ, ਤੇ ਬਾਕੀ ਪਿੰਡ ਆ ਲਾਗੇ ਬੇਗੋਵਾਲ ਦੇ ਲਾਗੇ
ਨਹੀਂ, ਇਹ ਬੇਗੋਵਾਲ ਸ਼ਹਿਰ ਹੈ।
ਸ਼ਹਿਰ ਆ, ਤੇ ਤੁਸੀਂ ਉੱਥੇ ਰਹਿੰਦੇ ਆ।
ਹਾਂਜੀ, ਉਹ ਬੇਗੋਵਾਲ ਹੈਂ
ਕਿਹੜਾ ਮਹੱਲਾ ਤੁਹਾਡਾ, ਮਹੱਲਾ ਜਾਂ ਕਿਹੜਾ ਤੁਹਾਡਾ ਘਰ ਕਿੱਥੇ ਕਰਕੇ ਆ?
ਹੈਂ ਘਰ ਸਾਡੇ ਚੜ੍ਹਦੀ ਪੱਟੀ ਆ।
ਚੜ੍ਹਦੀ ਪੱਤੀ। ਤੁਹਾਡੇ ਬੇਟੇ ਹੈਗੇ ਆ? ਬੇਟੇ ਹੈਗੇ?
ਹੈਂ, ਨਹੀਂ, ਮਰ ਗਈ ਹੈ।
ਕੌਣ? ਨਹੀਂ ਨਹੀਂ, ਬੇਟੇ ਤੁਹਾਡੇ ਕਿੰਨੇ ਬੇਟੇ?
ਸਾਡੀ
ਤੁਹਾਡੇ ਬੇਟੇ ਕਿੰਨੇ ਬੇਟੇ? ਤੁਹਾਡੇ ਪਰਿਵਾਰ, ਤੁਹਾਡੇ ਪੁੱਤਰ ਕਿੰਨੇ ਆ ਪੁੱਤਰ?
ਪੇਕੇ ਹੈਂ ਪੁੱਤਰ ਦੋ, ਦੋ ਕੁੜੀਆਂ ਆ।
ਅੱਛਾ, ਤੇ ਕੀ ਕਰਦੇ ਆ ਪੁੱਤਰ, ਕੰਮ ਕੀ ਕਰਦੇ ਆ?
ਪੁੱਤਰ ਇੱਕ ਬਾਹਰ ਗਿਆ ਆ, ਇੱਕ ਇੱਥੇ ਹੀ ਆ ਪਿੰਡ ਕੰਮ ਕਰਦਾ, ਤੇ ਪੋਤਰੇ ਵੀ ਬਾਹਰ ਗਏ ਆ ਦੋ।
ਕਿੱਥੇ? ਅੱਛਾ, ਹਾਂ।
ਹੈਂ
ਤੇ ਹੁਣ ਤੁਸੀਂ ਆਏ ਕਿੱਥੇ ਸੀਗੇ ਇੱਥੇ? ਦਸੂਹੇ ਕਿੱਥੇ ਆਏ ਸੀ?
ਹੈਂ ਇਹ ਮੁੰਡੇ ਇੱਥੇ
ਲਾਗੇ ਲਿਆ ਥੋੜੇ ਲਾਗੇ। ਦਸੂਹੇ ਕਿੱਥੇ ਆਏ ਸੀ ਲਾਗੇ? ਇੱਥੇ ਕੀ ਕਰਨ ਆਏ ਸੀ ਇੱਥੇ?
ਹੈਂ
ਦਸੂਹੇ ਕੀ ਕਰਨ ਆਏ ਸੀ ਇੱਥੇ?
ਇੱਥੇ ਉੱਧਰ ਆ ਕੇ ਭੁੱਲ ਭੁਲੇਖੇ ਜਾਣਾ ਉਧਰ ਸੀ ਤੇ ਆ ਗਿਆ ਇੱਧਰ ਨੂੰ।
ਅੱਛਾ, ਭੁੱਲ ਭੁਲੇਖਾ। ਓਹੋ, ਇੱਧਰ ਨੂੰ ਆ ਗਏ। ਜਾਣਾ ਕਿੱਥੇ ਸੀ?
ਐਸਾ
ਕਿੱਥੇ ਜਾ ਰਹੇ ਸੀ ਤੁਸੀਂ?
ਹੈਂ
ਜਾ ਕਿੱਥੇ ਰਹੇ ਸੀ?
ਕੀ?
ਮੈਂ ਕਿਹਾ ਕਿੱਥੇ ਨੂੰ ਜਾ ਰਹੇ ਸੀ ਤੁਸੀਂ? ਜਾ।
ਹਾਂਜੀ ਹਾਂਜੀ ਜੀ।
ਠੀਕ ਹੈ। ਨਹੀਂ ਬਾਪੂ ਜੀ ਇੱਕ ਸੁਣਦਾ ਉੱਚਾ ਤੇ ਬੇਗੋਵਾਲ ਦੱਸਦੇ ਆ, ਚੜ੍ਹਦੀ ਪੱਤੀ ਦੱਸੀ ਆ, ਦੋ ਪੁੱਤਰ ਦੱਸੇ ਆ।
ਉਹ ਡੇਰੇ ਦਾ ਆਪਣਾ ਬਹੁਤ ਵਾਰ ਹੈ।
ਤੇ ਬਾਪੂ ਜੀ ਬੇਟਿਆਂ ਦਾ ਨਾਮ, ਪੁੱਤਰਾਂ ਦਾ ਨਾਮ ਕੀ ਆ?
ਇੱਕ ਰਹਿ ਗਿਆ ਕੁਲਦੀਪ ਸਿੰਘ, ਇੱਕ ਪਰਮਿੰਦਰ ਸਿੰਘ
ਹਾਂ, ਕੀ ਇੱਕ ਬਾਹਰ ਕਿਹੜੇ ਮੁਲਕ ਆ?
ਹੈ, ਉਹ ਛੋਟਾ ਹੈ।
ਕਿਹੜੇ ਮੁਲਕ ਆ? ਕਿਹੜੇ ਮੁਲਕ ਚ ਆ?
ਅਮਰੀਕਾ ਆ, ਅਮਰੀਕਾ।
ਅੱਛਾ, ਅਮਰੀਕਾ। ਤੇ ਹੁਣ ਮੋਬਾਈਲ ਨੰਬਰ ਕੁਛ ਨਹੀਂ ਯਾਦ ਹੈ ਨਾ?
ਹਾਂਜੀ,
ਫੋਨ ਨੰਬਰ ਯਾਦ ਆ? Phone number?
ਨਹੀਂ ਲੰਬਰ ਮੇਰੇ ਕੋਲ ਸਭ ਕੁਛ ਹੈਗਾ ਸੀ।
ਅੱਛਾ,
ਉਹ ਕੱਪੜੇ ਨਹੁੰ ਨਾ ਧੋਤੇ ਉਹ ਸਾਰੇ।
ਹਾਂ। ਮੈਂ ਬੇਨਤੀ ਕਰਦਾ ਸਾਰੇ ਵੀਰਾਂ ਨੂੰ, ਬੇਗੋਵਾਲ ਦੇ ਲਾਗੇ ਦੇ ਵੀਰ ਸ਼ੇਅਰ ਜ਼ਰੂਰ ਕਰੋ, ਲਾਈਵ ਚੱਲ ਰਿਹਾ, ਤੇ ਜ਼ਰੂਰ ਜਿਹੜੇ ਬੇਗੋਵਾਲ ਦੇ ਲਾਗੇ ਚੜ੍ਹਦੀ ਪੱਤੀ ਦੱਸੀ ਆ, ਤੇ ਇੱਕ ਬੇਟਾ ਅਮਰੀਕਾ ਤੇ ਇੱਕ ਇੱਥੇ ਆ। ਜਿਹੜਾ ਇੱਥੇ ਉਹਦਾ ਨਾਮ ਕੀ ਆ? ਜਿਹੜਾ ਇੱਥੇ ਪੁੱਤਰ ਉਹਦਾ ਨਾਮ ਕੀ ਆ?
ਉਹਦਾ ਕੁਲਦੀਪ ਸਿੰਘ, ਉਹ ਜ਼ਿਮੀਂਦਾਰ।
ਕੀ ਕੰਮ ਕਰਦਾ? ਅੱਛਾ, ਜ਼ਿਮੀਂਦਾਰਾ ਕਰਦਾ ਹੈ।
ਆਹੋ, ਤੇ ਇੱਕ ਜਿਹੜੇ ਆ ਉਹ ਬਾਹਰ ਹੈ ਅਮਰੀਕਾ, ਉਹ ਮੇਰੇ ਨਾਲ ਹੈ, ਉਹ ਆਪਣਾ ਦਫ਼ਤਰ ਹੈ,
ਅੱਛਾ, ਇੱਕ ਬਾਹਰ ਆ। ਅੱਛਾ, ਠੀਕ ਹੈ, ਠੀਕ ਹੈ। ਚਲੋ ਚਲੋ, ਕੋਈ ਨਹੀਂ,
ਦੋ ਵੱਖਰੇ ਵੱਖਰੇ।
ਪੱਗ
ਆਪਾਂ ਹੁਣ ਸਾਡੇ ਕੋਲ ਰਹਿਣਾ ਤੁਸੀਂ, ਫਿਰ ਤੁਹਾਨੂੰ ਮੈਂ ਸਵੇਰੇ ਘਰ ਪਹੁੰਚਾਊਂਗਾ। ਹੁਣ ਚੱਲੀਏ ਆਪਾਂ, ਹਨੇਰਾ ਬਹੁਤ ਹੋ ਗਿਆ, ਸਾਡੇ ਕੋਲ ਜਾਣਾ ਹੁਣ ਤੁਸੀਂ।
ਅੱਛਾ ਅੱਛਾ ਅੱਛਾ
ਹਾਂ, ਹੁਣ ਹਨੇਰਾ ਬਹੁਤ ਗਿਆ, ਰੋਡ ਚੱਲਦਾ ਆ, ਕੋਈ ਇੱਥੇ ਐਕਸੀਡੈਂਟ ਹੋ ਸਕਦਾ, ਕੁਝ ਵੀ ਹੋ ਸਕਦਾ, ਰੋਡ ਬਹੁਤ ਚੱਲਦਾ।
ਅੱਛਾ। ਆ ਨਹੀਂ, ਚਲੋ ਠੀਕ ਹੈ, ਠੀਕ ਹੈ।
ਠੀਕ ਆ ਕਿ ਨਹੀਂ? ਆਪਾਂ ਪ੍ਰਸ਼ਾਦਾ ਪਾਣੀ ਛਕਿਆ?
ਨਹੀਂ ਨਹੀਂ, ਛਕ ਲਿਆ ਮੈਂ।
ਛਕ ਲਿਆ?
ਹਾਂ, ਉੱਥੇ ਛਕਿਆ ਜਿੱਥੇ ਬੈਠੇ ਲੰਮੇ।
ਕਿੱਥੇ ਛਕਿਆ? ਅੱਛਾ, ਜਿੱਥੇ
ਉਹ ਮੁੰਡਾ ਨੇ ਫੜ ਕੱਪੜਾ ਬਚਾਏ ਸੀ ਆਹ ਕੱਪੜੇ,
ਇਹ ਬਾਬੇ ਦੇ ਘਰ ਘੱਟ ਆਇਆ।
ਹਾਂ, ਇਹ ਕਿੰਨੇ?
ਪੱਗ ਬੰਨੀ ਸੀ ਵਿੱਚ, ਪੱਗ ਬੰਨੀ ਹੋਈ ਸੀ,
ਹਾਂਜੀ ਹਾਂਜੀ।
ਅੱਛਾ, ਪੱਗ ਬੰਨੀ।
ਪਰਨਾ ਬਾਅਦ ਚੋਂ ਕੱਪੜੇ ਨਾਲ ਸੀ ਇਹਨਾਂ ਦੇ।
ਅੱਛਾ, ਹੋਰ ਕੋਈ ਹੈਗਾ? ਕੋਈ ਆਈਡੀ ਪ੍ਰੂਫ ਹੈਗਾ?
ਉਹ ਚੈੱਕ ਚੈੱਕ ਨਹੀਂ ਕੀਤਾ, ਚੈੱਕ ਨਹੀਂ ਕੀਤਾ ਉੱਥੇ।
ਆਈਡੀ ਪ੍ਰੂਫ ਨਹੀਂ। ਆ ਜਾਓ, ਕੋਈ ਨਹੀਂ, ਉਹ ਤਾਂ ਦੱਸ ਹੀ ਦਿੱਤਾ।
ਚਲੋ
ਬਾਕੀ ਆ ਜਾਓ ਬਾਪੂ ਜੀ, ਆ ਜਾਓ ਫਿਰ,
ਚਲੋ ਆ ਜਾਓ।
ਚਲੋ, ਆ ਜਾਓ।
ਆ ਜਾਓ, ਇੱਧਰ ਆਓ, ਇੱਧਰ ਇੱਧਰ। ਬਾਪੂ ਜੀ ਨੂੰ ਵੀ ਪਤਾ ਵੀ ਨਹੀਂ ਰੋਡ ਨੂੰ ਕ੍ਰਾਸ ਕਰਨਾ, ਉੱਥੋਂ ਅਜੇ ਤੱਕ ਜ਼ਿਆਦਾ ਪਤਾ ਨਹੀਂ ਹੈਗਾ।
ਬਾਪੂ ਜੀ, ਤੁਹਾਡਾ ਨਾਮ ਕੀ ਆ? ਤੁਹਾਡਾ ਨਾਮ ਕੀ ਆ? ਤੁਹਾਡਾ ਨਾਮ?
ਮੇਰਾ ਨਾਂ ਜਗੀਰ ਸਿੰਘ।
ਜਗੀਰ ਸਿੰਘ।
ਸਾਨੂੰ ਕਿਰਪਾਲ ਸਿੰਘ।
ਅੱਛਾ, ਤੁਹਾਡੇ ਕੋਈ ਲਾਗੇ ਕੋਈ ਹੋਰ ਕਿਹਦਾ ਘਰ ਆ? ਕੋਈ ਨਿਸ਼ਾਨੀ ਦੱਸੋ ਆਪਣੇ ਘਰ ਦੀ।
ਬਹੁਤ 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 ਪਿੰਡ ਵੱਡਾ ਆ।
ਕੀ ਘਰ ਦੀ ਕੋਈ ਲਾਗੇ ਨਿਸ਼ਾਨੀ ਦੱਸੋ, ਆਪਣੇ ਘਰ ਦੀ ਕੋਈ ਲਾਗੇ ਨਿਸ਼ਾਨੀ।
ਨਹੀਂ, ਉਹ ਮਰ ਗਈ ਹੈ ਘਰ।
ਘਰ ਦੇ ਲਾਗੇ ਨਿਸ਼ਾਨੀ ਕੋਈ ਦੱਸੋ, ਘਰ ਦੇ ਲਾਗੇ ਨਿਸ਼ਾਨੀ ਕੋਈ।
ਘਰ ਦੀ ਨਿਸ਼ਾਨੀ ਕਿਹੜੀ ਆ ਉਸ ਘਰ?
ਬੇਗੋਵਾਲ ਪਿੰਡ ਜਿੰਨੇ ਜਾਣੇ ਦੇਖਦੇ ਆ, ਵੱਧ ਤੋਂ ਵੱਧ ਸ਼ੇਅਰ ਕਰੋ।
ਲਾਗੇ ਘਰ ਹੋਰ ਕਿਸੇ ਦਾ, ਸਰਪੰਚ ਦਾ ਨਾਂ ਕੋਈ?
ਜਿੰਨੇ ਜਾਣੇ ਹੁਣ ਭਰਾ ਕੇ ਵੀਡੀਓ ਦੇਖ ਰਹੇ ਆ, ਜਿੰਨੇ ਜਾਣੇ ਤੁਸੀਂ ਇਹ ਘਰ ਬੈਠੇ ਸੇਵਾਵਾਂ ਕਰ
ਸਰਪੰਚ ਦਾ ਪਤਾ ਹੈ?
ਸਰਪੰਚ ਵਿੱਕੀ, ਵਿੱਕੀ ਆ ਮੁੰਡਾ।
ਸਕਦੇ ਆ। ਅਸੀਂ ਅੱਗੇ ਵੀ ਬੇਨਤੀ ਕਰਦੇ ਹੁੰਦੇ ਆ, ਤੁਸੀਂ ਜਿੰਨੇ ਸਾਡੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ
ਵਿੱਕੀ, ਵਿੱਕੀ ਸਰਪੰਚ।
ਉਹ ਆ।
ਕਰਿਆ ਕਰੋ। ਜਿਵੇਂ ਕੋਈ ਐਵੇਂ ਕੋਈ ਘਰ ਵਿਚਾਰੇ ਦੇ ਬਾਪੂ ਜੀ ਦੇ ਘਰ ਵੇਟ ਕਰਦੇ ਹੋਣਗੇ, ਇੱਕ ਬੇਟਾ ਅਮਰੀਕਾ ਦੱਸਦੇ ਆ, ਇੱਕ ਇੱਥੇ ਖੇਤੀਬਾੜੀ ਕਰਦੇ, ਤੇ ਉਹ ਘਰ ਵੀ ਪਰੇਸ਼ਾਨ ਹੋਣਗੇ ਤੇ ਕਿਤੇ ਜਾਣਾ, ਕਹਿੰਦੇ ਕਿਤੇ ਸੀ ਭੁੱਲ ਭੁਲੇਖੇ ਮੈਂ ਇੱਥੇ ਆ ਗਿਆ।
ਉਹ ਤੇ ਸ਼ਹਿਰ ਸਾਡਾ ਪਿੰਡ ਬਹੁਤ ਆ, ਇਹ ਦੇਖੋ ਨਾ ਯਾਰ ਆਉਂਦਾ।
ਤੇ ਇਸ ਕਰਕੇ ਜਦੋਂ ਤੁਸੀਂ ਸਾਨੂੰ ਕੋਈ ਇਹੋ ਜਿਹੇ ਮਿਲਦੇ ਆ ਕੋਈ, ਤੇ ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ ਹੀ ਪਰਿਵਾਰਾਂ ਦੇ ਵਿੱਚ ਪਹੁੰਚ ਜਾਂਦੇ ਆ।
ਹਾਂ, ਇਹ ਡੇਰੇ ਆ ਦੋ ਬਾਬਾ
ਤੇ ਜੇ ਤੁਸੀਂ ਹੁਣ ਸ਼ੇਅਰ ਕਰੋਗੇ ਤੇ ਇਹ ਬਾਪੂ ਜੀ ਜਲਦ ਤੋਂ ਜਲਦ ਜਿਹੜਾ ਆਪਣੇ ਪਰਿਵਾਰ 'ਚ ਜਾ ਸਕਦੇ ਆ।
ਅੰਮ੍ਰਿਤਸਰ ਵੀ ਇੱਕੋ ਹੀ ਯਾਰ ਬਾਬੇ ਦੇ ਡੇਰੇ ਬਹੁਤ ਵਧੀਆ।
ਬੇਨਤੀ ਹੈ ਸਾਨੂੰ ਸੰਗਤਾਂ ਨੂੰ, ਅਸੀਂ ਇਹ ਬਿਲਕੁਲ ਮੇਨ ਹਾਈਵੇ ਦੇ ਉੱਤੇ ਗੱਡੀਆਂ ਦੇਖੋ ਕਿੰਨੀ ਸਪੀਡ ਆ। ਇੱਥੋਂ ਤੁਰ ਕੇ ਗਏ, ਮਾਨਤਾ ਪਹੁੰਚ ਗਏ, ਉੱਥੋਂ ਮੇਨ ਰੋਡ ਚੱਲਦਾ।
ਐਮਾ ਮੰਗ
ਬਜ਼ੁਰਗ ਦਾ ਤਾਂ ਨੰਬਰ
10 ਵੱਜ ਚੁੱਕੇ ਆ।
ਆਧਾਰ ਕਾਰਡ ਤਾਂ ਨਹੀਂ ਹੈਗਾ ਕੋਲ?
ਜਿਹੜੇ ਉੱਥੇ ਬਾਈ ਬੰਦਾ ਉਹਦਾ ਬੰਦਾ ਰੋਡ ਵੱਲ ਨੂੰ ਜਾ
ਆਧਾਰ ਕਾਰਡ
ਹਾਂ ਜੀ, ਰਹੀ ਆ।
ਰਹੇ ਸੀਗੇ, ਪਤਾ ਬਾਪੂ ਜੀ ਨੂੰ ਪਤਾ ਨਹੀਂ ਲੱਗ ਰਿਹਾ ਕਿ ਵੀ ਕਿੱਧਰ ਨੂੰ ਉਹਨਾਂ ਨੇ ਜਾਣਾ ਆ।
ਉਹ ਉਦੋਂ ਨਾ ਭਿੱਜ ਗਈ,
ਕਿਉਂਕਿ ਉੱਚਾ ਵੀ ਪਿੰਡ ਆ, ਲੱਗ ਗਿਆ, ਜ਼ਿਆਦਾ ਦਿਖਾਈ ਨਹੀਂ ਦਿੱਤਾ।
ਉਹ ਤਾਂ ਲੱਗਿਆ ਤੇ ਕੌਣ ਆ ਤੂੰ।
ਦੋ ਬੱਚੇ ਆ ਬਾਪੂ ਦੇ, ਤੇ ਛੋਟੇ ਦਾ ਨਾਮ ਤਾਂ ਇੱਕੋ ਕੁਲਦੀਪ ਆ, ਇੱਧਰ ਲੈ। ਤੇ ਇਸ ਕਰਕੇ ਬੇਨਤੀ ਹੈ ਸਾਰੀ ਸੰਗਤਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿੰਨੇ ਜਾਣੇ ਸੰਗਤਾਂ ਦੇਖ ਰਹੇ ਆ ਸ਼ੇਅਰ ਕਰੋ।
ਲਾ
ਤੇ ਸਾਡਾ ਹੈਲਪਲਾਈਨ ਨੰਬਰ 9417260895। ਬਾਘਾ ਪਿੰਡ ਸੇਵਾਵਾਂ ਚੱਲ ਰਹੀਆਂ, ਜਿੱਥੇ ਉੱਥੇ 120 ਦੇ ਗੇਟ ਦੇ ਵਿੱਚ ਲਵਾਰਸ ਅਨਾਥ ਬੇਸਹਾਰੇ ਬਜ਼ੁਰਗਾਂ ਵੀਰਾਂ ਦੀ ਭੈਣਾਂ ਦੀ ਉੱਥੇ ਦੇਖਭਾਲ ਸੇਵਾ ਸੰਭਾਲ ਕੀਤੀ ਜਾ ਰਹੀ ਹੈ। ਚੰਗਾ ਜਗਰੂਪ ਹੈ ਨਾ? ਹਾਂ
ਉੱਥੇ ਆ।
ਬਾਬਾ ਸਤਿ ਸ਼੍ਰੀ ਅਕਾਲ।
ਲਿਆਓ, ਮੈਨੂੰ ਫੜਾ ਦਿਓ ਝੋਲਾ, ਤੁਸੀਂ ਕਰਨਾ ਔਖੇ ਹੋਣਾ।
ਆ ਕੋਈ ਨਹੀਂ, ਆ ਜਾਓ ਫੜ, ਆ ਜਾਓ, ਆ ਜਾਓ।
ਹਾਂ,
ਹਾਂਜੀ, ਹੁਣ ਬਾਪੂ ਜੀ ਨੂੰ ਜਿਹੜਾ ਲੈ ਕੇ ਸੇਵਾ ਘਰ ਦੇ ਵਿੱਚ ਲੈ ਆਏ ਆ, ਸਾਡੀ ਟੀਮ ਹੁਣ ਲੈ ਕੇ।
ਖੋਲੀ ਕੋਈ
ਹੁਣ ਬਾਪੂ ਜੀ ਇੱਥੇ ਸੌਣਾ, ਪ੍ਰਸ਼ਾਦਾ ਛਕਣਾ ਹੁਣ?
ਨਹੀਂ, ਮੈਂ ਕੁਛ ਨਹੀਂ ਕਰਨਾ।
ਹੁਣ ਤੁਹਾਨੂੰ ਸਵੇਰੇ ਘਰ ਦੇ ਤੁਹਾਡੇ ਲੱਭਾਂਗੇ ਫਿਰ ਹੁਣ ਪਰਿਵਾਰ ਦੇ।
ਅੱਛਾ,
ਠੀਕ ਆ, ਹੁਣ ਤੁਸੀਂ ਇੱਥੇ ਆਰਾਮ ਕਰੋ।
ਨਹੀਂ ਨਹੀਂ, ਠੀਕ ਹੈ।
ਹਾਂ, ਇੱਥੇ ਆ ਹੈਗੇ ਆ ਮੁੰਡੇ ਟੀਮ, ਤੁਹਾਨੂੰ ਬਿਸਤਰਾ ਪਾਣੀ ਦੇਣਗੇ।
ਅੱਛਾ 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 ਅੱਛਾ,
ਠੀਕ ਹੈ ਜੀ, ਚਾਹ ਪਾਣੀ ਪੀਓ, ਦੁੱਧ ਪੀਓ, ਦੁੱਧ ਛਕੋ।
ਕੋਈ ਨਹੀਂ, ਕੋਈ ਨਹੀਂ।
ਠੀਕ ਹੈ ਜੀ, ਚਲੋ ਠੀਕ ਹੈ।